ਮੋਹਾਲੀ ਦੇ ਥਾਣਾ ਫੇਜ਼ 8 ਦੇ ਬਾਹਰ ਅਚਾਨਕ ਜ਼ਬਤ ਕੀਤੀਆਂ ਗੱਡੀਆਂ ਨੂੰ ਅੱਗ ਲੱਗ ਗਈ ਤੇ ਇਸ ਭਿਆਨਕ ਅੱਗ ਦੇ ਕਾਰਨ 7 ਤੋਂ 8 ਗੱਡੀਆਂ ਸੜ ਕੇ ਸਵਾਹ ਹੋ ਗਈਆਂ ਨੇ। ਮੌਕੇ ਉੱਤੇ ਦਮਕਲ ਵਿਭਾਗ ਦੀਆਂ ਗੱਡੀਆਂ ਪਹੁੰਚੀਆਂ, ਜਿਨ੍ਹਾਂ ਵੱਲੋਂ ਅੱਗ ਉੱਤੇ ਕਾਬੂ ਪਾ ਲਿਆ ਗਿਆ। ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਨੇ ਇਸ ਮੌਕੇ ਦੱਸਿਆ ਕਿ ਮੌਕੇ ਉੱਤੇ ਪਹੁੰਚਣਾ ਵੀ ਕੋਈ ਆਸਾਨ ਕੰਮ ਨਹੀਂ ਸੀ। ਸੜਕ ਉੱਤੇ ਇੱਕ ਪਾਸੇ ਪ੍ਰਦਰਸ਼ਨਕਾਰੀਆਂ ਵੱਲੋਂ ਧਰਨਾ ਦਿੱਤਾ ਜਾ ਰਿਹਾ ਸੀ ਅਤੇ ਦੂਜੇ ਪਾਸੇ ਸੜਕ ਪੱਟੀ ਹੋਈ ਸੀ। ਇਸ ਕਾਰਨ ਬਚਾਅ ਦਲ ਨੂੰ ਮੌਕੇ ਉੱਤੇ ਪਹੁੰਚਣ ਦੇ ਵਿੱਚ ਵਾਧੂ ਸਮਾਂ ਲੱਗ ਗਿਆ। ਬਚਾਅ ਕਾਰਵਾਈ ਦੇ ਦੌਰਾਨ ਕਰਮਚਾਰੀਆਂ ਨੇ ਸੁਰੱਖਿਆ ਅਤੇ ਸਾਵਧਾਨੀ ਨੂੰ ਧਿਆਨ ਵਿੱਚ ਰੱਖਦੇ ਹੋਏ ਗੱਡੀਆਂ ਵਿੱਚੋਂ ਹਾਨੀ ਪਹੁੰਚਾਉਣ ਤੋਂ ਰੋਕਿਆ। ਡੀਐਸਪੀ ਸਿਟੀ 2 ਹਰਸਿਮਰਨ ਸਿੰਘ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਏ ਦੱਸਿਆ ਕਿ ਇਸ ਤਰ੍ਹਾਂ ਦੇ ਹਾਦਸਿਆਂ ਲਈ ਅੱਗੇ ਤੋਂ ਐਡਵਾਂਸ ਯੋਜਨਾ ਬਣਾਉਣ ਦੀ ਜ਼ਰੂਰਤ ਹੈ। ਉਹਨਾਂ ਨੇ ਨਾਗਰਿਕਾਂ ਨੂੰ ਵੀ ਸਾਵਧਾਨ ਰਹਿਣ ਅਤੇ ਮੌਕੇ ਉੱਤੇ ਸਹਿਯੋਗ ਦੇਣ ਦੀ ਅਪੀਲ ਕੀਤੀ ਹੈ। ਮੌਕੇ ਉੱਤੇ ਤੇਜ਼ ਅਤੇ ਸੂਝਵਾਨ ਕਾਰਵਾਈ ਦੇ ਨਾਲ ਅੱਗ ਉੱਤੇ ਕਾਬੂ ਪਾ ਲਿਆ ਗਿਆ, ਪਰ ਬਚਾਅ ਦੌਰਾਨ ਵਾਤਾਵਰਣ ਅਤੇ ਰੁਕਾਵਟਾਂ ਨੇ ਚੁਣੌਤੀ ਪੈਦਾ ਕਰ ਦਿੱਤੀ। ਇਸ ਘਟਨਾ ਤੋਂ ਸੁਰੱਖਿਆ ਅਤੇ ਯੋਜਨਾ ਬਣਾਉਣ ਦੇ ਮਹੱਤਵ ਨੂੰ ਇੱਕ ਵਾਰ ਫਿਰ ਤੋਂ ਸਾਬਿਤ ਕੀਤਾ ਗਿਆ ਹੈ।
ਇਹਦੇ 'ਚ ਇਹ ਜਿਹੜੀ ਹੈ, ਅਸੀਂ ਇਹਦੇ 'ਚ ਜਾਂਚ ਕਰਾਂਗੇ। ਫਾਇਰ ਬ੍ਰਿਗੇਡ ਵੀ ਤੇ ਪੁਲਿਸ ਪੂਰੇ ਟਾਈਮ ਤੇ ਆ ਗਈ ਸੀ ਤੇ ਉਹਦੇ ਰਿਗਾਰਡ ਦੇ ਵਿੱਚ ਫਿਰ ਵੀ ਅਸੀਂ ਵੇਖਾਂਗੇ ਵੀ ਕਿੰਨੀਆਂ ਕੁ ਗੱਡੀਆਂ ਦਾ ਕੀ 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 ਕਾਰਨ ਹੈ। ਇਹਦੇ ਬਾਰੇ ਤੁਹਾਨੂੰ ਵੱਖਰੇ ਤੌਰ ਤੇ ਦੱਸ ਦਿੱਤਾ ਜਾਊਗਾ।
ਪਰ ਸਰ, ਕਿਉਂਕਿ ਜਿਹੜੀ ਗੱਡੀਆਂ ਨੂੰ ਆਪਣੇ ਕੋਲ ਥਾਣੇ ਕੋਲ ਜਗ੍ਹਾ ਹੈ ਨਹੀਂ ਗੀ, ਇਹਨਾਂ ਦੀ ਕੋਈ ਆਪਸ਼ਨ ਵਗੈਰਾ ਨੂੰ ਲੈ ਕੇ ਕੋਈ ਹੈ ਚੱਲ ਰਹੀ ਹੈ ਗੱਲ? ਕਿਉਂਕਿ ਆਮ ਤੌਰ ਤੇ ਇਹ ਹਾਦਸੇ ਵਾਪਰ ਰਹੇ ਨੇ, ਬਲੌਂਗੀ ਵੀ ਪਹਿਲਾਂ ਹੋ ਚੁੱਕਿਆ ਇਸ ਤਰ੍ਹਾਂ ਦਾ।
ਹਾਂ, ਨਹੀਂ, ਉਹਦੇ ਵਿੱਚ ਸਾਡੀ ਪ੍ਰੋਪਰ ਕਾਰਵਾਈ ਚੱਲ ਰਹੀ ਹੈ। ਅਸੀਂ ਇਹ ਜਿਹੜੀਆਂ ਜਿੰਨਾ ਮਾਲ ਮੁਕੱਦਮਾ ਹੈ, ਇਹਨੂੰ ਵੀ ਅਸੀਂ ਕਾਫੀ ਹੱਦ ਤੱਕ ਰਿਲੀਜ਼ ਵੀ ਕਰਾ ਰਹੇ ਹਾਂ ਤੇ ਪ੍ਰੋਪਰ ਸਾਡੀ ਕਾਰਵਾਈ ਵੀ ਚੱਲ ਰਹੀ ਹੈ। ਸਾਡੇ ਐਸਐਸਪੀ ਸਾਹਿਬ ਹਰਮਨ ਹੰਸ ਸਰ ਦੇ ਡਾਇਰੈਕਸ਼ਨਾਂ ਤੇ ਪ੍ਰੋਪਰ ਇਹਨਾਂ ਦੀਆਂ ਲਿਸਟਾਂ ਬਣ ਕੇ ਤੇ ਇਹਨਾਂ ਨੂੰ ਰਿਲੀਜ਼ ਵੀ ਕਰਾਇਆ ਜਾ ਰਿਹਾ ਤੇ ਹੋਰ ਵੀ ਕੋਰਟ ਤੋਂ ਆਰਡਰ ਕਰਵਾ ਕੇ ਵੀ ਇਹਨਾਂ ਨੂੰ ਦਿੱਤਾ ਜਾ ਰਿਹਾ ਹੈ।
ਸਰ, ਫਾਇਰ ਬ੍ਰਿਗੇਡ ਦੇ ਕਰਮਚਾਰੀ ਕਹਿ ਰਹੇ ਨੇ ਕਿ ਸਾਨੂੰ ਬਹੁਤ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਇੱਕ ਪਾਸੇ ਸੜਕ ਪੱਟੀ ਹੋਈ ਹੈ, ਦੂਸਰੇ ਪਾਸੇ ਪ੍ਰਦਰਸ਼ਨਕਾਰੀ ਬੈਠੇ ਹੋਏ ਨੇ।
ਨਹੀਂ, ਇਹ ਤੇ ਉਹਨਾਂ ਨੂੰ ਹੋਊਗਾ, ਵੈਸੇ ਕੋਈ ਇਹੋ ਜਿਹੀ ਗੱਲ ਨਹੀਂ ਹੈ। ਪ੍ਰਦਰਸ਼ਨਕਾਰੀ ਉਹਨਾਂ ਨੂੰ ਕੋਈ ਉਹ ਨਹੀਂ ਹੈ, ਉਹ ਤੇ ਬੈਠੇ ਹੈ ਆਪਣੇ ਡੀਪੀਆਈ ਦਫ਼ਤਰ ਦੇ, ਉਹਦੇ ਨਾਲ ਇਹਦਾ ਨਾਲ ਕੋਈ ਸੰਬੰਧ ਨਹੀਂ ਹੈ ਤੇ ਇੱਧਰ ਆਪਣੇ ਰੋਡ ਤੇ ਆਉਣਾ, ਇਹ ਮੈਂ ਇਹਦੇ ਗੱਲ ਨਾਲ ਸਹਿਮਤ ਨਹੀਂ ਹਾਂ।
ਨਹੀਂ, ਕਾਰਨ ਦਾ ਨਹੀਂ ਜੀ ਕੋਈ ਪਤਾ ਲੱਗਿਆ ਅੱਗ ਦਾ।
ਗੱਡੀਆਂ ਕਿਹੜੀਆਂ ਜਿਹੜੀਆਂ ਖੜੀਆਂ ਨੇ ਇੱਧਰ?
ਇਹ ਗੱਡੀਆਂ ਹੈਗੀਆਂ, ਮਤਲਬ ਹੈ ਤਾਂ ਥਾਣੇ ਦੇ ਮਾਲ ਮੁਕੱਦਮਾ ਹੈਗਾ, ਕੋਈ ਐਕਸੀਡੈਂਟ ਵਾਲੀ ਹੈ, ਕੋਈ ਕਿਸੇ ਹਰ ਕੇਸ ਵਾਲੀ ਹੈ। ਜਿੱਦਾਂ ਜਿੱਦਾਂ ਇਹ ਗੱਡੀਆਂ ਜਿਹੜੀਆਂ ਅੰਦਰ ਜਗ੍ਹਾ ਘੱਟ ਹੋਣ ਕਾਰਨ ਬਾਹਰ ਖੜਾਈਆਂ ਸੀਗੀਆਂ ਤਾਂ ਕਿ ਨਿਗਰਾਨੀ 'ਚ ਰਹਿਣ ਇਹ।
ਤਕਰੀਬਨ ਕਿੰਨੀਆਂ ਕੁ ਗੱਡੀਆਂ ਨੁਕਸਾਨੀਆਂ ਗਈਆਂ ਨੇ?
ਪੰਜ ਛੇ ਗੱਡੀਆਂ ਨੂੰ ਤਕਰੀਬਨ ਅੱਗ ਲੱਗ ਚੁੱਕੀ ਹੈ ਜਿਹੜੀਆਂ ਨੁਕਸਾਨੀਆਂ ਗਈਆਂ। ਬਾਕੀ ਬਚਾਅ ਹੋ ਗਿਆ, ਕਾਬੂ ਪਾ ਲਿਆ।
ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਗਈ ਸੀ?
ਫਾਇਰ ਬ੍ਰਿਗੇਡ ਆ ਗਈ ਸੀ, ਮਤਲਬ ਥੋੜਾ ਲੇਟ ਆਈ ਹੈ ਕਿਉਂਕਿ ਰਸਤਾ ਥੋੜਾ ਖਰਾਬ ਹੋਣ ਕਰਕੇ, ਘੁੰਮ ਕੇ ਆਉਣ ਕਾਰਨ ਥੋੜਾ ਜਿਹਾ ਸਾਨੂੰ ਇਹਨਾਂ ਨੇ ਕੋਟੀ ਹਸਪੀਟਲ ਵਾਲਿਆਂ ਨੇ ਕਾਬੂ ਪਾ ਲਿਆ ਸੀਗਾ ਤੇ ਰਲ ਕੇ ਦੋਨਾਂ ਨੇ ਫਿਰ ਅੱਗ ਤੇ ਕਾਬੂ ਪਾ ਕੇ ਅੱਗ ਬੰਦ ਕੀਤੀ ਹੈ।
ਤਕਰੀਬਨ 5 ਤੋਂ 6 ਗੱਡੀਆਂ ਦਾ ਨੁਕਸਾਨ ਹੋ
ਹਾਂ, ਪੰਜ ਛੇ ਗੱਡੀਆਂ ਹੈਗੀਆਂ ਜਿਹਨਾਂ ਦਾ ਨੁਕਸਾਨ ਹੋਇਆ।